ਸਤਿ ਸ਼੍ਰੀ ਅਕਾਲ ਜੀ, ਜਜ਼ਬਾਤੀ ਜ਼ਿੰਦਗੀ ਸਟੋਰੀ 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਨਰ ਬੰਦਾ ਦੇ ਨਾਲ, ਜੋ ਕਿ ਲਿਖਤ ਹੈ ਕਹਾਣੀਕਾਰ ਨਿਰੰਜਨ ਬੋਹਾ ਜੀ ਦੀ। ਉਮੀਦ ਕਰਦੀ ਹਾਂ ਇਹ ਵੱਖਰੀ ਜਿਹੀ ਕਹਾਣੀ ਬਹੁਤ ਪਸੰਦ ਆਵੇਗੀ ਤੁਹਾਨੂੰ। ਬਾਪੂ ਤਾਂ ਸੁਖਦੇਵ ਤੇ ਗੁਰਮੇਲ ਨੂੰ ਹਮੇਸ਼ਾ ਇਹੋ ਨਸੀਹਤ ਕਰਦਾ ਹੁੰਦਾ ਸੀ ਕਿ ਉਹ ਵੇਲੇ ਸਿਰ ਘਰ ਮੁੜ ਆਇਆ ਕਰਨ। ਬਾਪੂ ਦੀ ਉਮਰ ਦਾ ਤਜਰਬਾ ਉਸ ਨੂੰ ਪਿਛਲੇ ਦਸ ਸਾਲਾਂ ਤੋਂ ਨੰਬਰਦਾਰਾਂ ਨਾਲ ਤੁਰੀ ਆਉਂਦੀ ਦੁਸ਼ਮਣੀ ਦਾ ਅਹਿਸਾਸ ਕਰਾਉਂਦਾ ਰਹਿੰਦਾ ਸੀ। ਭਾਵੇਂ ਜ਼ਮੀਨ ਦੀ ਵੱਟ ਨੂੰ ਲੈ ਕੇ ਨੰਬਰਦਾਰਾਂ ਨਾਲ ਹੋਏ ਝਗੜੇ ਵਿੱਚ ਕਸੂਰ ਨੰਬਰਦਾਰਾਂ ਦਾ ਹੀ ਸੀ, ਪਰ ਡਾਢੇ ਦਾ ਸੱਤੀ ਮੀਂਹ ਹੀ ਸੌ ਹੁੰਦਾ ਤੇ ਇਹ ਗੱਲ ਬਾਪੂ ਚੰਗੀ ਤਰ੍ਹਾਂ ਜਾਣਦਾ ਸੀ। ਨੰਬਰਦਾਰਾਂ ਦੇ ਵਿਚਕਾਰਲੇ ਮੁੰਡੇ ਜੈਲੇ ਦੇ ਤੌਰ ਤਰੀਕੇ ਠੀਕ ਨਹੀਂ ਸਨ ਲੱਗਦੇ। ਉਹ ਹੁਣ ਪੂਰੀ ਤਰ੍ਹਾਂ ਵੈਲੀਆਂ ਵਿੱਚ ਪੈਰ ਧਰਨ ਲੱਗ ਪਿਆ ਸੀ। ਦਾਰੂ ਪੀ ਕੇ ਇੱਕ ਵਾਰ ਤਾਂ ਉਹ ਆਪਣੇ ਪਿਆਲੇ ਦੇ ਯਾਰਾਂ ਨਾਲ ਮਿਲ ਕੇ ਸਾਡੇ ਘਰ ਅੱਗੇ ਲਲਕਾਰਾ ਵੀ ਮਾਰ ਗਿਆ ਸੀ। ਜੈਲੇ ਦੇ ਲਲਕਾਰੇ ਦੇ ਜਵਾਬ ਵਿੱਚ ਸੁਖਦੇਵ ਗੰਡਾਸਾ ਚੁੱਕ ਕੇ ਬਾਹਰ ਵੱਲ ਭੱਜਿਆ ਸੀ ਤਾਂ ਸਾਰੇ ਟੱਬਰ ਨੇ ਮਸਾਂ ਹੀ ਉਸ ਨੂੰ ਕਾਬੂ ਕੀਤਾ ਸੀ। ਸੁਖਦੇਵ ਤੇ ਗੁਰਮੇਲ ਵੱਲੋਂ ਮੋੜ ਨਾ ਮਿਲਣ ਤੇ ਜੈਲਾ ਹੋਰ ਭੁੱਤਰ ਗਿਆ ਸੀ। ਬਾਪੂ ਨੂੰ ਚਿੰਤਾ ਰਹਿੰਦੀ ਸੀ ਕਿ ਮੱਛਰਿਆ ਜੈਲਾ ਵੇਲੇ ਕੁਵੇਲੇ ਕਿਸੇ ਵੀ ਸਮੇਂ ਉਹਨਾਂ ਤੇ ਵਾਰ ਕਰ ਸਕਦਾ। ਇਸ ਲਈ ਉਹ ਆਪਣੇ ਦੋਵਾਂ ਪੁੱਤਰਾਂ ਨੂੰ ਹਮੇਸ਼ਾ ਇਹ ਸਮਝਾਉਂਦਾ ਕਿ ਉਹ ਰਾਤ ਬਰਾਤੇ ਇਕੱਲਿਆਂ ਬਾਹਰ ਨਾ ਨਿਕਲਿਆ ਕਰਨ। ਮੇਰਾ ਦਿਓਰ ਗੁਰਮੇਲ ਸ਼ੁਰੂ ਤੋਂ ਹੀ ਸਾਧੂ ਬਿਰਤੀ ਦਾ ਮਾਲਕ ਸੀ। ਉਹ ਹਮੇਸ਼ਾ ਹੀ ਲੜਾਈ ਝਗੜੇ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦਾ। ਲੰਬੜਾਂ ਨਾਲ ਲੜਾਈ ਵਾਲੇ ਦਿਨ ਜੈਲੇ ਨੇ ਜਦੋਂ ਬਾਪੂ ਦੀ ਦਾੜ੍ਹੀ ਨੂੰ ਹੱਥ ਪਾ ਲਿਆ ਸੀ ਤਾਂ ਸੁਖਦੇਵ ਹੀ ਉਸ ਨਾਲ ਜੱਫੋ ਜੱਫੀ ਹੋਇਆ ਸੀ। ਗੁਰਮੇਲ ਤਾਂ ਬਾਪੂ ਮਾਰਤਾ ਓਏ, ਬਾਪੂ ਮਾਰਤਾ ਓਏ ਕਰਦਾ ਨੇੜੇ ਖੜਾ ਰੌਲਾ ਹੀ ਪਾਈ ਗਿਆ ਸੀ। ਗੁਆਂਢੀ ਜ਼ਿਮੀਂਦਾਰਾਂ ਨੇ ਉਸ ਵੇਲੇ ਦੋਵਾਂ ਧਿਰਾਂ ਨੂੰ ਛੁਡਾ ਕੇ ਘਰੋਂ ਘਰੀਂ ਭੇਜ ਦਿੱਤਾ ਸੀ, ਪਰ ਸੁਖਦੇਵ ਅੰਦਰ ਬਾਪੂ ਦੇ ਦਾੜ੍ਹੀ ਹੱਥ ਪਾਉਣ ਦੀ ਗੱਲ ਦੀ ਪੂਰੀ ਰੜਕ ਸੀ। ਬਾਪੂ ਦੇ ਵਾਰ-ਵਾਰ ਸਮਝਾਉਣ ਤੇ ਉਹ ਖਿੱਝ ਜਿਹਾ ਜਾਂਦਾ। ਬਾਪੂ, ਐਂ ਡਰ ਡਰ ਕੇ ਕਿੰਨਾ ਕੁ ਚਿਰ ਕੰਮ ਚੱਲੂ? ਤੇਰੀ ਨਰਮੀ ਨੇ ਚਮਲਾਇਆ ਉਹਨਾਂ ਨੂੰ। ਉਹ ਬਾਪੂ ਦੀ ਗੱਲ ਅਣਸੁਣੀ ਕਰਕੇ ਬਾਹਰ ਤੁਰ ਪੈਂਦਾ। ਕਾਲਜ ਦੀ ਪੜ੍ਹਾਈ ਦੌਰਾਨ ਉਹ ਸਟੂਡੈਂਟ ਯੂਨੀਅਨ ਦਾ ਕਹਿੰਦਾ ਕਹਾਉਂਦਾ ਲੀਡਰ ਰਿਹਾ ਸੀ। ਇਸ ਲਈ ਕਿਸੇ ਵੈਲੀ ਦੇ ਡਰ ਕਾਰਨ ਗਿੱਧੀਆਂ ਵਾਂਗ ਘਰ ਛੁਪ ਕੇ ਬੈਠਣਾ ਵੀ ਉਸ ਨੂੰ ਚੰਗਾ ਨਹੀਂ ਸੀ ਲੱਗਦਾ। ਉਸ ਅਭਾਗੇ ਦਿਨ ਵੀ ਬਾਪੂ ਨੇ ਸੁਖਦੇਵ ਨੂੰ ਬਾਹਰ ਜਾਣ ਤੋਂ ਰੋਕਿਆ ਸੀ। ਉਸ ਦਿਨ ਕੋਟ ਅਬਲੂ ਤੋਂ ਵੱਡੀ ਕੁੜੀ ਤੇ ਪ੍ਰਾਹੁਣਾ ਆਏ ਹੋਏ ਸਨ। ਸੁਖਦੇਵ ਪ੍ਰਾਹੁਣੇ ਦੀ ਸੇਵਾ ਕਰਨ ਦੀ ਨੀਤ ਨਾਲ ਪਿੰਡੋਂ ਬਾਹਰ ਬਣੇ ਠੇਕੇ ਤੋਂ ਬੋਤਲ ਲੈ ਕੇ ਆਉਣ ਲਈ ਘਰੋਂ ਨਿਕਲਿਆ ਤਾਂ ਬਾਪੂ ਨੇ ਆਪਣੀ ਆਦਤ ਅਨੁਸਾਰ ਨੰਨਾ ਪਾ ਦਿੱਤਾ। ਬਾਪੂ, ਐਵੇਂ ਨਾ ਸਾਰਾ ਦਿਨ ਟੋਕਿਆ ਕਰ, ਐਂ ਕੋਈ ਮੂੰਹ 'ਚ ਪਾ ਲੂ ਮੈਨੂੰ, ਮੇਰੇ ਵੀ ਦੋ ਹੱਥ ਨੇ।
ਕਹਿ ਉਹ ਉਸ ਨੈਸ਼ ਘੜੀ ਬਾਹਰ ਨਿਕਲ ਗਿਆ ਸੀ। ਬਾਪੂ ਦਾ ਡਰ ਸੱਚ ਨਿਕਲਿਆ। ਸਾਡਾ ਸਾਰਾ ਟੱਬਰ ਮੇਰੀ ਨਣਦ ਤੇ ਪ੍ਰਾਹੁਣੇ ਨਾਲ ਹੱਸ ਖੇਡ ਰਿਹਾ ਸੀ ਕਿ ਬਾਹਰੋਂ ਆਏ ਸੁਨੇਹੇ ਨੇ ਸਾਡੇ ਹਾਸੇ ਤੇ ਇੱਕਦਮ ਬ੍ਰੇਕ ਲਾ ਦਿੱਤੀ। ਜੈਲੇ ਤੇ ਸੁੱਖੇ ਦੀ ਸੱਤੂ ਰੋੜੇ ਦੇ ਅਹਾਤੇ ਕੋਲ ਲੜਾਈ ਹੋ ਗਈ। ਸਾਡੇ ਗੁਆਂਢੀਆਂ ਦੇ ਮੁੰਡੇ ਵੱਲੋਂ ਦਿੱਤੇ ਸੁਨੇਹੇ ਨੇ ਸਾਨੂੰ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ ਸੀ। ਬਾਪੂ ਤੇ ਗੁਰਮੇਲ ਦੇ ਹੱਥ ਵਿੱਚ ਜੋ ਵੀ ਡੰਡਾ ਸੋਟਾ ਆਇਆ, ਉਹ ਵਾਹੋ ਦਾਹੀ ਉਧਰ ਵੱਲ ਭੱਜੇ। ਮੈਂ ਤੇ ਬੇਬੇ ਵੀ ਨੰਗੇ ਪੈਰੀਂ ਉਹਨਾਂ ਦੇ ਮਗਰ ਹੀ ਭੱਜ ਪਈਆਂ ਸਾਂ। ਸੱਤੂ ਦੇ ਅਹਾਤੇ ਕੋਲ ਪਹੁੰਚਣ ਤੋਂ ਪਹਿਲਾਂ ਹੀ ਸਾਨੂੰ ਦੋ ਫਾਇਰ ਸੁਣਾਈ ਦਿੱਤੇ। ਭਾਣਾ ਵਰਤ ਗਿਆ। ਮਹਿਸੂਸ ਕਰਕੇ ਮੇਰੀ ਤੇ ਮੇਰੀ ਬੇਬੇ ਦੀ ਉੱਥੇ ਹੀ ਭੁੱਬ ਨਿਕਲ ਗਈ ਸੀ। ਜਦੋਂ ਅਸੀਂ ਬਦਹਵਾਸੇ ਜਿਹੇ ਸੱਤੂ ਦੇ ਅਹਾਤੇ ਦੇ ਨੇੜ ਪਹੁੰਚੇ ਤਾਂ ਜੈਲਾ ਉੱਥੋਂ ਗਾਇਬ ਹੋ ਚੁੱਕਾ ਸੀ ਤੇ ਸੁਖਦੇਵ ਚੁਫਾਲ ਪਿਆ ਤੜਫ ਰਿਹਾ ਸੀ। ਨੇੜਲੇ ਘਰਾਂ ਵਿੱਚੋਂ ਆਏ ਬੰਦਿਆਂ ਨੇ ਸੁਖਦੇਵ ਦੇ ਤੜਫ ਰਹੇ ਸਰੀਰ ਨੂੰ ਮੰਜੇ ਤੇ ਪਾਇਆ। ਉਸ ਨਾਲ ਪੜ੍ਹਦਾ ਰਿਹਾ ਹਰੀਸ਼ ਵਰਮਾ ਮਿੰਟਾਂ ਸਕਿੰਟਾਂ ਵਿੱਚ ਆਪਣੀ ਜੀਪ ਲੈ ਆਇਆ, ਪਰ ਬਠਿੰਡੇ ਦੇ ਹਸਪਤਾਲ ਪੁੱਜਣ ਤੱਕ ਸੁਖਦੇਵ ਦੇ ਸਰੀਰ ਵਿੱਚੋਂ ਕਾਫੀ ਖੂਨ ਵਹਿ ਚੁੱਕਾ ਸੀ ਤੇ ਉਸ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਸੀ। ਮਰਨ ਤੋਂ ਪਹਿਲਾਂ ਉਸ ਆਪਣੇ ਅੰਤਮ ਬੋਲ ਸਾਡੇ ਨਾਲ ਸਾਂਝੇ ਕੀਤੇ। ਨੰਬਰਦਾਰਾ ਮੇਰੀ ਪਿੱਠ ਤੇ ਵਾਰ ਕੀਤਾ, ਜੇ ਉਹ ਸਾਹਮਣੇ ਤੋਂ ਵਾਰ ਕਰਦੇ ਤਾਂ। ਉਹ ਗੱਲ ਪੂਰੀ ਕਰਨ ਤੋਂ ਪਹਿਲਾਂ ਹੀ ਆਪਣਾ ਦਮ ਤੋੜ ਗਿਆ। ਮੈਂ ਤਾਂ ਗਸ਼ੀ ਖਾ ਕੇ ਉੱਥੇ ਹੀ ਡਿੱਗ ਪਈ ਸਾਂ। ਨਰਸਾਂ ਤੇ ਡਾਕਟਰਾਂ ਨੇ ਕੁਝ ਟੀਕੇ ਲਾਏ ਤਾਂ ਮੇਰੀ ਥੋੜ੍ਹੀ ਜਿਹੀ ਸੁਰਤ ਪਰਤੀ ਸੀ। ਜਿਸ ਨੇ ਵੀ ਸੁਖਦੇਵ ਬਾਰੇ ਸੁਣਿਆ ਵਾਹੋ ਦਾਹੀ ਹਸਪਤਾਲ ਵੱਲ ਭੱਜਾ। ਆਂਢ ਗੁਆਂਢ ਦੇ ਲੋਕ ਮੈਨੂੰ ਸੁਖਦੇਵ ਦੀ ਲਾਸ਼ ਨਾਲੋਂ ਵੱਖ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਸਾਨੂੰ ਵੀ ਆਪਣੇ ਨਾਲ ਲੈ ਚੱਲ ਵੇ ਸੁਖਦੇਵ, ਕਹਿ ਬੇਬੇ ਤੇ ਮੇਰੀ ਨਣਦ ਫਿਰ ਸੁਖਦੇਵ ਦੀ ਲਾਸ਼ ਨੂੰ ਜਾ ਚਿੰਬੜੀਆਂ। ਵੇ ਤੁਹਾਡੀਆਂ ਜੜ੍ਹਾਂ ਪੁੱਟੀਆਂ ਜਾਣ, ਲੰਬੜੋ ਕੰਜਰੋ, ਵੇ ਤੁਹਾਡਾ ਕੱਖ ਨਾ ਰਹੇ ਵੇ। ਬੇਬੇ ਦੇ ਵੈਣ ਸੁਖਦੇਵ ਦੇ ਕਾਤਲਾਂ ਨੂੰ ਲਗਾਤਾਰ ਬਦਦੁਆਵਾਂ ਦੇ ਰਹੇ ਸਨ। ਮੈਂ ਸੁਰਤ ਵਿੱਚ ਤਾਂ ਆ ਗਈ ਸਾਂ, ਪਰ ਮੇਰਾ ਰੋਣ ਨਹੀਂ ਸੀ ਨਿਕਲ ਰਿਹਾ। ਮੇਰੀਆਂ ਅੱਖਾਂ 'ਚੋਂ ਅੱਗ ਨਿਕਲ ਰਹੀ ਸੀ ਤੇ ਅੰਦਰੋਂ ਕਚੀਚੀਆਂ ਜਿਹੀਆਂ ਉੱਠ ਰਹੀਆਂ ਸਨ, ਜਿਵੇਂ ਸੁਖਦੇਵ ਦੇ ਕਾਤਲਾਂ ਨੂੰ ਮੈਂ ਕੱਚਾ ਹੀ ਚਬਾਉਣਾ ਹੋਵੇ। ਪੋਸਟਮਾਰਟਮ ਤੋਂ ਬਾਅਦ ਸੁਖਦੇਵ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸੁਖਦੇਵ ਦੇ ਭੋਗ ਤੱਕ ਤਾਂ ਲੋਕਾਂ ਦੇ ਆਉਣ ਜਾਣ ਦਾ ਖਿਆਲ ਕੁਝ ਵੰਡਿਆ ਰਿਹਾ, ਪਰ ਭੋਗ ਤੋਂ ਬਾਅਦ ਸਾਨੂੰ ਢਾਰਸ ਦੇਣ ਲਈ ਕੇਵਲ ਕੋਟ ਅਬਲੂ ਤੇ ਜੋਧਪੁਰ ਪਾਖਰ ਵਾਲੀਆਂ ਮੇਰੀਆਂ ਨਣਦਾਂ ਹੀ ਰਹਿ ਗਈਆਂ। ਸਾਰੇ ਇੱਕ ਦੂਜੇ ਨੂੰ ਹੌਸਲਾ ਦਿੰਦੇ ਤੇ ਔਖੇ ਸੌਖੇ ਰੋਟੀ ਦੀਆਂ ਦੋ ਬੁਰਕੀਆਂ ਨਿਗਲਦੇ। ਬੇਬੇ ਬਾਪੂ ਨੂੰ ਆਪਣੇ ਨਾਲੋਂ ਵੱਧ ਫਿਕਰ ਮੇਰਾ ਰਹਿੰਦਾ ਸੀ।
ਸੁਖਦੇਵ ਦੀ ਮੌਤ ਦਾ ਗਮ ਮੇਰੇ ਹੱਡੀਂ ਰਚਦਾ ਜਾ ਰਿਹਾ ਸੀ। ਇਸ ਲਈ ਦਿਨਾਂ ਵਿੱਚ ਹੀ ਮੇਰੀ ਸ਼ਕਲ ਬੇਪਛਾਣੀ ਜਿਹੀ ਹੋ ਗਈ। ਕਈ ਵਾਰ ਨੀਮ ਪਾਗਲਾਂ ਵਾਂਗ ਕਸੀਸ ਜਿਹੀ ਵੱਟ ਕੇ ਮੈਂ ਆਪਣੀਆਂ ਮੁੱਠੀਆਂ ਬੰਦ ਕਰ ਲੈਂਦੀ ਤੇ ਫਿਰ ਕੁਝ ਪਲਾਂ ਬਾਅਦ ਹੀ ਬੰਦ ਮੁੱਠੀਆਂ ਆਪਣੇ ਆਪ ਖੁੱਲ੍ਹ ਜਾਂਦੀਆਂ। ਬੇਬੇ ਬਾਪੂ ਦੀ ਸੁਰਤ ਵੀ ਮੇਰੇ ਵਾਂਗ ਹੀ ਬੌਂਦਲੀ ਜਿਹੀ ਰਹਿੰਦੀ, ਪਰ ਮੇਰੇ ਤੇ ਸੁਖਦੇਵ ਦੀ ਨਿਸ਼ਾਨੀ ਸਾਲ ਕੁ ਭਰ ਦਾ ਬਬਲੂ ਇਸ ਸਭ ਕਾਸੇ ਤੋਂ ਬੇਖਬਰ ਖੁਸ਼ੀ-ਖੁਸ਼ੀ ਸਾਰੇ ਘਰ ਵਿੱਚ ਗੇੜੇ ਦਿੰਦਾ ਰਹਿੰਦਾ। ਬਬਲੂ ਦੀਆਂ ਕਿਲਕਾਰੀਆਂ ਕੁਝ ਪਲ ਲਈ ਸਾਰੇ ਪਰਿਵਾਰ ਨੂੰ ਮਾਨਸਿਕ ਰਾਹਤ ਦਿੰਦੀਆਂ, ਪਰ ਬਿੰਦ ਝੱਟ ਬਾਅਦ ਅਸੀਂ ਸਾਰੇ ਫਿਰ ਪਹਿਲਾਂ ਵਾਂਗ ਹੀ ਆਪਣੀਆਂ ਆਪਣੀਆਂ ਸੋਚਾਂ ਵਿੱਚ ਗੁੰਮ ਜਾਂਦੇ। ਪੁਲਿਸ ਵੱਲੋਂ ਸੁਖਦੇਵ ਦੇ ਕਤਲ ਦੇ ਮੌਕੇ ਦੇ ਗਵਾਹ ਮੇਰੇ ਸਹੁਰੇ ਬਾਪੂ ਤੇ ਦਿਓਰ ਗੁਰਮੇਲ ਨੂੰ ਹੀ ਰੱਖਿਆ ਗਿਆ ਸੀ। ਭਾਵੇਂ ਆਂਢ ਗੁਆਂਢ ਦੇ ਕਈ ਬੰਦਿਆਂ ਨੇ ਜੈਲੇ ਨੂੰ ਸੁਖਦੇਵ ਤੇ ਗੋਲੀ ਚਲਾ ਕੇ ਭੱਜਦੇ ਵੇਖਿਆ ਸੀ, ਪਰ ਨੰਬਰਦਾਰਾਂ ਨਾਲ ਦੁਸ਼ਮਣੀ ਕੌਣ ਸਹੇੜੇ। ਕੇਸ ਚੱਲਣ ਤੇ ਨੰਬਰਦਾਰਾਂ ਨੇ ਸਰਕਾਰੀ ਵਕੀਲ ਵੀ ਗੰਢ ਲਿਆ ਸੀ ਤੇ ਜੱਜ ਨਾਲ ਵੀ ਕੋਈ ਅੰਗਲੀ ਸੰਗਲੀ ਭੇੜ ਲਈ ਸੀ। ਇਸ ਲਈ ਨੌਂ ਮਹੀਨਿਆਂ ਬਾਅਦ ਹੀ ਜੈਲਾ ਜ਼ਮਾਨਤ ਤੇ ਘਰ ਆ ਗਿਆ ਸੀ। ਜੇ ਇਹਨਾਂ ਨੌਂ ਮਹੀਨਿਆਂ ਵਿੱਚ ਮੇਰੀ ਤਬੀਅਤ ਕੁਝ ਸੰਭਲੀ ਸੀ ਤਾਂ ਜੈਲੇ ਦੀ ਜ਼ਮਾਨਤ ਹੋਣ ਦੀ ਖਬਰ ਸੁਣ ਕੇ ਫਿਰ ਤੋਂ ਵਿਗੜ ਗਈ ਸੀ। ਮੇਰਾ ਦਿਲ ਕਰਦਾ ਸੀ ਕਿ ਆਪ ਗੰਡਾਸਾ ਚੁੱਕ ਕੇ ਰਾਹ ਜਾਂਦੇ ਜੈਲੇ ਦਾ ਸਿਰ ਪਾੜ ਦਿਆਂ। ਮੈਂ ਸਾਰਾ ਦਿਨ ਮੰਜੇ ਤੇ ਪਈ ਰਹਿੰਦੀ। ਮੇਰੀਆਂ ਅੱਖਾਂ ਵਿੱਚ ਵੱਧ ਰਹੀ ਲਾਲੀ ਨੇ ਮੇਰੀ ਸ਼ਕਲ ਵੀ ਕੁਝ ਡਰਾਉਣੀ ਜਿਹੀ ਬਣਾ ਦਿੱਤੀ ਸੀ। ਬਾਪੂ ਮੈਨੂੰ ਦਿਲਾਸਾ ਦਿੰਦਿਆਂ ਆਖਦਾ, ਹੌਸਲਾ ਰੱਖ ਧੀਏ, ਵਾਹਿਗੁਰੂ ਸਭ ਇਨਸਾਫ ਕਰੂ, ਉਸਦੇ ਘਰ ਦੇਰ ਆ ਅੰਧੇਰ ਨਹੀਂ। ਮੇਰੀ ਸੱਸ ਵੀ ਲੰਬੜਾਂ ਦੇ ਕੀੜੇ ਪੈ ਕੇ ਮਰਨ ਦੀ ਭਾਖਿਆ ਵਾਰ-ਵਾਰ ਦੁਹਰਾਉਂਦੀ, ਪਰ ਮੈਨੂੰ ਉਹਨਾਂ ਦੇ ਇਸ ਤਰ੍ਹਾਂ ਦੇ ਫੋਕੇ ਜਿਹੇ ਦਿਲਾਸੇ ਰਾਹਤ ਨਾ ਦਿੰਦੇ। ਬਾਪੂ ਵੱਲੋਂ ਸਾਰਾ ਕੁਝ ਰੱਬ ਤੇ ਸੁੱਟ ਕੇ ਆਪ ਮਾਲਾ ਫੇਰਦੇ ਰਹਿਣਾ ਮੈਨੂੰ ਚੰਗਾ ਨਾ ਲੱਗਦਾ। ਮੈਨੂੰ ਖਿੱਝ ਹੀ ਚੜ੍ਹਦੀ। ਅਸੀਂ ਭਲਾ ਵਾਹਿਗੁਰੂ ਦਾ ਕੀ ਵਿਗਾੜਿਆ ਸੀ? ਉਸਨੇ ਸਾਡੇ ਨਾਲ ਇੰਨੀ ਵੱਡੀ ਬੇਇਨਸਾਫੀ ਕਿਉਂ ਕੀਤੀ? ਮੈਂ ਆਪਣੇ ਆਪ ਤੋਂ ਪੁੱਛਦੀ ਸਾਂ, ਪਰ ਮੈਨੂੰ ਆਪਣੇ ਅੰਦਰੋਂ ਮਨ ਨੂੰ ਢਾਰਸ ਦੇਣ ਵਾਲਾ ਕੋਈ ਜਵਾਬ ਨਾ ਮਿਲਦਾ। ਆਪਣੇ ਦਿਓਰ ਗੁਰਮੇਲ ਦੀ ਪਿੰਡ ਵਿਚਲੇ ਸੰਤ ਬਾਬਾ ਲੱਦੇ ਸ਼ਾਹ ਦੇ ਡੇਰੇ ਜਾਣ ਦੀ ਲਗਾਤਾਰ ਵੱਧ ਰਹੀ ਰੁਚੀ ਵੀ ਮੈਨੂੰ ਚੰਗੀ ਨਾ ਲੱਗਦੀ। ਇਹ ਆਪਣੇ ਭਰਾ ਨੂੰ ਤਾਂ ਬਿਲਕੁਲ ਭੁਲਾ ਹੀ ਬੈਠਾ। ਕੀ ਥੁੜਿਆ ਪਿਆ ਸੀ ਇਹਦੇ ਮਰਦ ਬਣਨ ਨੂੰ? ਗੁਰਮੇਲ ਬਾਰੇ ਸੋਚਦੀ ਮੈਂ ਅਕਸਰ ਅਜਿਹਾ ਹੀ ਕੁਝ ਬੁੜਬੁੜਾਉਂਦੀ ਰਹਿੰਦੀ। ਕੋਟ ਅਬਲੂ ਤੇ ਜੋਧਪੁਰ ਪਾਖਰ ਵਾਲੀਆਂ ਮੇਰੀਆਂ ਨਣਦਾਂ ਨੂੰ ਲੈਣ ਮੇਰੇ ਨਣਦੋਈਏ ਘਰ ਆਏ ਹੋਏ ਸਨ। ਰਾਤ ਦੀ ਰੋਟੀ ਖਾ ਕੇ ਵਿਹਲੇ ਹੋਏ ਤਾਂ ਬਾਪੂ ਨੇ ਸੁਖਦੇਵ ਦੇ ਕੇਸ ਦੀ ਗੱਲ ਛੇੜ ਲਈ। ਮੈਂ ਵੀ ਬੇਬੇ ਨਾਲ ਨੇੜਲੇ ਮੰਜੇ ਤੇ ਬੈਠੀ ਉਹਨਾਂ ਦੀ ਗੱਲਬਾਤ ਸੁਣ ਰਹੀ ਸਾਂ।
ਗੱਲ ਚਲਦੀ ਚਲਦੀ ਪਤਾ ਨਹੀਂ ਕਿਹੜੇ ਵੇਲੇ ਮੇਰੇ ਤੇ ਬਬਲੂ ਦੇ ਭਵਿੱਖ ਤੇ ਪਹੁੰਚ ਗਈ। ਭਾਵੇਂ ਉਹ ਮੇਰੀ ਹਾਜ਼ਰੀ ਵਿੱਚ ਖੁੱਲ੍ਹ ਕੇ ਗੱਲ ਨਹੀਂ ਸਨ ਕਰ ਰਹੇ, ਪਰ ਉਹਨਾਂ ਦੀ ਸਾਰੀ ਗੱਲਬਾਤ ਵਿੱਚੋਂ ਇਸ ਗੱਲ ਦੇ ਤਾਂ ਸਪਸ਼ਟ ਸੰਕੇਤ ਮਿਲ ਹੀ ਰਹੇ ਸਨ ਕਿ ਉਹ ਸੁਖਦੇਵ ਦੀ ਪੱਗ ਗੁਰਮੇਲ ਨੂੰ ਦੇਣਾ ਚਾਹੁੰਦੇ ਸਨ। ਘਰ ਦੀ ਇੱਜ਼ਤ ਘਰ ਵਿੱਚ ਹੀ ਰਹਿਣ ਦੀ ਗੱਲ ਵੀ ਵਾਰ-ਵਾਰ ਦੁਹਰਾਈ ਜਾ ਰਹੀ ਸੀ। ਮੈਨੂੰ ਪਤਾ ਕਿ ਬੇਬੇ ਤੇ ਬਾਪੂ ਆਪਣੇ ਪੁੱਤਰ ਦੀ ਨਿਸ਼ਾਨੀ ਬਬਲੂ ਦੇ ਸਾਹਾਂ ਵਿੱਚ ਸਾਹ ਲੈਂਦੇ ਸਨ, ਪਰ ਅਜੇ ਤਾਂ ਸੁਖਦੇਵ ਦਾ ਸਿਵਾ ਵੀ ਠੰਡਾ ਨਹੀਂ ਸੀ ਹੋਇਆ। ਗੁਰਮੇਲ ਨੂੰ ਦਿਓਰ ਤੋਂ ਪਤੀ ਬਣਾਉਣਾ ਮੇਰੇ ਲਈ ਇੰਨੀ ਸੌਖੀ ਗੱਲ ਵੀ ਨਹੀਂ ਸੀ ਜਿਵੇਂ ਉਹਨਾਂ ਚਿਤਵਾ ਲਿਆ ਸੀ। ਸੁਖਦੇਵ ਤੇ ਗੁਰਮੇਲ ਵਿੱਚ ਤਾਂ ਜ਼ਮੀਨ ਅਸਮਾਨ ਦਾ ਫਰਕ ਆ। ਸੁਖਦੇਵ ਤਾਂ ਨਰ ਬੰਦਾ ਸੀ ਤੇ ਇਹ ਮੈਂ ਆਪਣੇ ਮਨ ਦੀ ਗੱਲ ਜ਼ੁਬਾਨ ਤੇ ਲਿਆਉਣਾ ਚਾਹੁੰਦੀ ਸਾਂ ਕਿ ਫਿਕਰ ਨਾ ਕਰੋ, ਗੁਰਮੇਲ ਨਾਲ ਗੱਠਜੋੜ ਕੀਤੇ ਬਿਨਾਂ ਵੀ ਤੁਹਾਡੇ ਘਰ ਦੀ ਇੱਜ਼ਤ ਘਰ ਵਿੱਚ ਹੀ ਰਹੂ। ਮੈਂ ਆਪਣੀ ਜ਼ਿੰਦਗੀ ਦੇ ਰਹਿੰਦੇ ਦਿਨ ਆਪਣੇ ਬਬਲੂ ਦੇ ਸਹਾਰੇ ਹੀ ਲੰਘਾ ਲਵਾਂਗੀ, ਪਰ ਆਪਣੇ ਨਣਦੋਈਆਂ ਦੀ ਹਾਜ਼ਰੀ ਵਿੱਚ ਮੈਂ ਇਹ ਗੱਲ ਨਾ ਕਹਿ ਸਕੀ ਸਾਂ। ਕੁਝ ਦਿਨਾਂ ਬਾਅਦ ਮੇਰਾ ਪਾਪਾ ਮੇਰੇ ਸਹੁਰੇ ਘਰ ਆਇਆ ਤੇ ਮੈਨੂੰ ਨਾਲ ਲੈ ਗਿਆ। ਹਵਾ ਬਦਲਣ ਨਾਲ ਕੁੜੀ ਦਾ ਦਿਲ ਪਰਚਿਆ ਰਹੂ। ਬੇਬੇ ਬਾਪੂ ਨੇ ਵੀ ਇਹ ਸੋਚ ਕੇ ਮੇਰੇ ਪੇਕੇ ਜਾਣ ਵੇਲੇ ਕੋਈ ਨੰਨਾ ਨਾ ਪਾਇਆ। ਕਚਹਿਰੀ ਵਿੱਚ ਇਹਨਾਂ ਦਿਨਾਂ ਵਿੱਚ ਬਚਾਅ ਪੱਖ ਦੀਆਂ ਗਵਾਹੀਆਂ ਚੱਲ ਰਹੀਆਂ ਸਨ ਤੇ ਬਾਪੂ ਦਾ ਸਾਰਾ ਧਿਆਨ ਇਸ ਪਾਸੇ ਸੀ ਕਿ ਕਿਸੇ ਤਰ੍ਹਾਂ ਪਿੰਡ ਦੇ ਲੋਕਾਂ ਦਾ ਮਿੰਨਤ ਤਰਲਾ ਕਰਕੇ ਨੰਬਰਦਾਰਾਂ ਦੇ ਹੱਕ ਵਿੱਚ ਗਵਾਹੀ ਦੇਣ ਤੋਂ ਰੋਕਿਆ ਜਾਵੇ। ਉਹ ਗੁਰਮੇਲ ਨੂੰ ਵੀ ਕਚਹਿਰੀ ਇਕੱਲਾ ਨਾ ਜਾਣ ਦਿੰਦਾ। ਤਰੀਕ ਵਾਲੇ ਦਿਨ ਕੋਟ ਅਬਲੂ ਵਾਲਾ ਨਣਦੋਈਆ ਵੀ ਆਪਣੇ ਚਾਚੇ ਦੇ ਮੁੰਡੇ ਨੂੰ ਨਾਲ ਲੈ ਕੇ ਕਚਹਿਰੀ ਪਹੁੰਚ ਜਾਂਦਾ ਸੀ। ਭਾਵੇਂ ਬਾਪੂ ਨੇ ਅੱਧਾ ਕਿੱਲਾ ਜ਼ਮੀਨ ਗਹਿਣੇ ਧਰ ਕੇ ਸ਼ਹਿਰ ਦਾ ਨਾਮੀ ਵਕੀਲ ਕੀਤਾ ਹੋਇਆ ਸੀ, ਫਿਰ ਵੀ ਨੰਬਰਦਾਰਾਂ ਦੀ ਸਰਕਾਰੀ ਦਰਬਾਰੇ ਪਹੁੰਚ ਦਾ ਧੁੜਕੂ ਉਸ ਨੂੰ ਹਰ ਵੇਲੇ ਲੱਗਿਆ ਰਹਿੰਦਾ ਸੀ। ਜੈਲਾ ਕਿਤੇ ਸੌਖਿਆਂ ਹੀ ਬਰੀ ਨਾ ਹੋ ਜਾਵੇ, ਇਹ ਚਿੰਤਾ ਸਾਨੂੰ ਸਾਰਿਆਂ ਨੂੰ ਵੱਢ-ਵੱਢ ਖਾਂਦੀ ਸੀ। ਮੈਨੂੰ ਪੇਕੇ ਘਰ ਆਇਆਂ ਅਜੇ ਹਫ਼ਤਾ ਹੀ ਹੋਇਆ ਸੀ ਕਿ ਬਾਪੂ ਆਪਣੀ ਵੱਡੀ ਕੁੜੀ, ਦੋਵੇਂ ਪ੍ਰਾਹੁਣਿਆਂ ਤੇ ਪਿੰਡ ਦੇ ਦੋ ਹੋਰ ਮੋਤਬਰ ਬੰਦਿਆਂ ਨੂੰ ਜੀਪ ਵਿੱਚ ਬਿਠਾ ਕੇ ਭੁੱਚੋ ਕਲਾਂ ਪਹੁੰਚ ਗਿਆ। ਬਾਪੂ ਦੇ ਇਸ ਤਰ੍ਹਾਂ ਬਿਨਾਂ ਸੂਚਨਾ ਦਿੱਤੇ ਆਉਣ ਦਾ ਤਾਂ ਮੈਂ ਕਿਆਸ ਨਹੀਂ ਸੀ ਕੀਤਾ। ਭਾਵੇਂ ਮੇਰਾ ਪਾਪਾ ਆਈ ਪੰਚਾਇਤ ਦੀ ਮਨਸ਼ਾ ਪੂਰੀ ਤਰ੍ਹਾਂ ਭਾਂਪ ਗਿਆ ਸੀ, ਫਿਰ ਵੀ ਚਾਹ ਪਾਣੀ ਤੋਂ ਬਾਅਦ ਉਸ ਰਸਮੀ ਤੌਰ ਤੇ ਮੇਰੇ ਸਹੁਰੇ ਬਾਪੂ ਨੂੰ ਪੁੱਛਿਆ ਸੀ, ਅੱਜ ਸਰਦਾਰ ਜੀ ਸਾਡੇ ਪਿੰਡ ਦਾ ਰਾਹ ਕਿਵੇਂ ਭੁੱਲ ਗਏ? ਬਬਲੂ ਤੇ ਬਹੂ ਤੋਂ ਬਿਨਾਂ ਘਰ ਸੁੰਨਾ ਜਿਹਾ ਲੱਗਦਾ। ਨਵਦੀਪ ਮੇਰੀ ਧੀ ਪਹਿਲਾਂ ਤੇ ਨੂੰਹ ਬਾਅਦ ਵਿੱਚ ਹੈ। ਅਸੀਂ ਤਾਂ ਸਰਦਾਰ ਜੀ ਉਸ ਨੂੰ ਲੈਣ ਆਏ ਹਾਂ।
ਬਾਪੂ ਨੇ ਗੋਲ-ਮੋਲ ਜਿਹੇ ਢੰਗ ਨਾਲ ਗੱਲ ਕੀਤੀ ਸੀ। ਸਰਦਾਰ ਜੀ, ਬਹੁਤੀਆਂ ਕਹਾਣੀਆਂ ਕੀ ਪਾਉਣੀਆਂ ਨੇ? ਅਸੀਂ ਤਾਂ ਇਹ ਅਰਜ਼ ਕਰਨ ਆਏ ਹਾਂ ਕਿ ਸਾਡੀ ਧੀ ਸਾਡੇ ਘਰ ਹੀ ਰਹਿ ਜਾਏ। ਗੁਰਮੇਲ ਤੇ ਸੁਖਦੇਵ ਦੀ ਉਮਰ 'ਚ ਬਹੁਤਾ ਫਰਕ ਵੀ ਨਹੀਂ ਆ। ਗੁਰਮੇਲ ਸੁੱਖੇ ਨਾਲੋਂ ਦੋ ਸਾਲ ਹੀ ਛੋਟਾ। ਕੋਟ ਅਬਲੂ ਵਾਲੇ ਪ੍ਰਾਹੁਣੇ ਨੇ ਗੱਲ ਸਾਫ਼ ਕਰ ਦਿੱਤੀ ਸੀ। ਭਾਵੇਂ ਮੈਂ ਕੁਝ ਦੂਰੀ ਤੇ ਬੈਠੀ ਸਾਂ, ਪਰ ਉਹਨਾਂ ਦੀ ਸਾਰੀ ਗੱਲ ਮੇਰੇ ਕੰਨੀਂ ਪੈ ਰਹੀ ਸੀ। ਬਾਪੂ ਨੇ ਫੌਰੀ ਤੌਰ ਤੇ ਕੋਈ ਹਾਂ ਨਾ ਕੀਤੀ, ਪਰ ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਉਸ ਜ਼ਬਾਨ ਖੋਲ੍ਹੀ, ਸਰਦਾਰ ਜੀ, ਅਸੀਂ ਤੁਹਾਥੋਂ ਨਾ ਬੰਨੀ, ਪਰ ਕੁੜੀ ਨੂੰ ਵੀ ਪੁੱਛਿਆ ਲੋੜੀਦਾ। ਤੁਸੀਂ ਅਜੇ ਆਰਾਮ ਕਰੋ, ਅਸੀਂ ਘਰੇ ਸਲਾਹ ਬਾੜੀ ਕਰ ਲਈਏ। ਕੋਟ ਅਬਲੂ ਵਾਲੀ ਨਣਦ ਦੀਪੋ ਉਹਨਾਂ ਕੋਲੋਂ ਉੱਠ ਕੇ ਮੇਰੇ ਕੋਲ ਆ ਗਈ। ਉਸ ਇਸ਼ਾਰਿਆਂ ਨਾਲ ਮੇਰੇ ਮਨ ਦੀ ਥਾਹ ਪਾਉਣ ਦਾ ਯਤਨ ਕੀਤਾ ਤਾਂ ਮੈਨੂੰ ਸਾਫ਼ ਕਹਿਣਾ ਪਿਆ, ਬੀਬੀ, ਅਜੇ ਮੇਰਾ ਚਿੱਤ ਨਹੀਂ ਰਾਜੀ ਅਜਿਹੀਆਂ ਗੱਲਾਂ ਕਰਨ ਲਈ, ਤੁਸੀਂ ਕੋਈ ਹੋਰ ਗੱਲ ਕਰੋ। ਮੇਰਾ ਰੁੱਖਾ ਜਿਹਾ ਜਵਾਬ ਸੁਣ ਕੇ ਦੀਪੋ ਦੇ ਮੱਥੇ ਵੱਟ ਪੈ ਗਏ, ਪਰ ਸਥਿਤੀ ਦੀ ਨਾਜ਼ੁਕਤਾ ਨੂੰ ਭਾਂਪਦਿਆਂ ਫਿਰ ਵੀ ਉਸ ਨਰਮ ਆਵਾਜ਼ ਵਿੱਚ ਬਬਲੂ ਦੇ ਭਵਿੱਖ ਦਾ ਵਾਸਤਾ ਪਾਇਆ। ਕੁੜੇ, ਕੀ ਕਮੀ ਆ ਸਾਡੇ ਗੁਰਮੇਲ 'ਚ, ਸਮਝਾ ਤਾਂ ਸਹੀ। ਬੀਬੀ, ਮੇਰੇ ਕਰਮਾਂ ਵਿੱਚ ਜੋ ਲਿਖੀ ਹੈ ਮੈਂ ਭੋਗ ਰਹੀ ਹਾਂ। ਜੇ ਕਰਮ ਚੰਗੇ ਹੁੰਦੇ ਤਾਂ ਤੇਰਾ ਵੱਡਾ ਭਰਾ ਹੀ ਕਿਉਂ ਜਾਂਦਾ ਛੱਡ ਕੇ? ਨਾਲੇ ਗੁਰਮੇਲ ਨੇ ਕਬੀਲਦਾਰੀ ਤੋਂ ਲੈਣਾ ਵੀ ਕੀ ਆ? ਉਸ ਦਾ ਤਾਂ ਦੋ ਵੇਲੇ ਸੰਤਾਂ ਦੇ ਡੇਰੇ ਜਾਣ ਨਾਲ ਹੀ ਜੂਨ ਗੁਜ਼ਾਰਾ ਹੋ ਜੂ, ਮੈਨੂੰ ਉਹਦਾ ਕੀ ਆਸਰਾ? ਪਤਾ ਨਹੀਂ ਮੇਰੇ ਅੰਦਰਲੀ ਗੱਲ ਰੋਕਦਿਆਂ ਰੋਕਦਿਆਂ ਵੀ ਜ਼ਬਾਨ ਤੇ ਕਿਵੇਂ ਆ ਗਈ ਸੀ। ਦੀਪੋ ਨਾਲ ਮੇਰਾ ਪਿਆਰ ਵੀ ਬਹੁਤ ਸੀ, ਇਸ ਲਈ ਉਸ ਨੂੰ ਇਹ ਕਿਆਸ ਨਹੀਂ ਸੀ ਕਿ ਮੈਂ ਉਸਦੇ ਛੋਟੇ ਭਰਾ ਬਾਰੇ ਇੰਨੀ ਤਲਖ ਗੱਲ ਕਹਿ ਦਿਆਂਗੀ। ਬਾਪੂ ਨੇ ਮੇਰਾ ਤੇ ਬਬਲੂ ਦਾ ਸਿਰ ਪਲੋਸਿਆ ਤੇ ਉਹ ਮਸੋਸਿਆ ਜਿਹਾ ਮੂੰਹ ਲੈ ਕੇ ਘਰ ਨੂੰ ਮੁੜ ਗਏ ਸਨ। ਉਹਨਾਂ ਦੇ ਵਾਪਸ ਚਲੇ ਜਾਣ ਤੋਂ ਬਾਅਦ ਮੇਰੇ ਮਨ ਵਿੱਚ ਪਛਤਾਵਾ ਵੀ ਹੋਇਆ। ਮਨਾ ਠੀਕ ਆ, ਗੁਰਮੇਲ ਨਾਲ ਸਿਰ ਨਰਮ ਕਰਨ ਨੂੰ ਮੇਰਾ ਜੀ ਨਹੀਂ ਮੰਨਦਾ, ਪਰ ਇਹ ਗੱਲ ਕਿਸੇ ਹੋਰ ਢੰਗ ਨਾਲ ਜਾਂ ਕੁਝ ਦਿਨ ਬਾਅਦ ਵੀ ਕਹੀ ਜਾ ਸਕਦੀ ਸੀ। ਹਫ਼ਤੇ ਕੁ ਬਾਅਦ ਮੇਰੀ ਸੱਸ ਦਾ ਫੋਨ ਆ ਗਿਆ। ਕੁੜੇ, ਤੂੰ ਤਾਂ ਜਮਾਂ ਹੀ ਨਿਰਮੋਹੀ ਜਿਹੀ ਬਣ ਗਈ, ਪੇਕੇ ਜਾ ਕੇ ਬੈਠ ਗਈ। ਤੇਰਾ ਬਾਪੂ ਜਦੋਂ ਦਾ ਭੁੱਚੋ ਤੋਂ ਵਾਪਸ ਆਇਆ, ਤੇਰੀ ਗੱਲ ਨੂੰ ਬਾਹਲਾ ਹੀ ਦਿਲ ਤੇ ਲਾ ਲਿਆ। ਤੇਰੀ ਮਰਜ਼ੀ ਆ ਭਾਈ, ਸਾਡਾ ਕੀ ਜ਼ੋਰ ਤੇਰੇ ਤੇ। ਬੇਬੇ ਨੇ ਇੱਕ ਤਰ੍ਹਾਂ ਨਾਲ ਮੈਨੂੰ ਉਲਾਂਭਾ ਵੀ ਦਿੱਤਾ ਤੇ ਇਸ ਘਰ ਨਾਲ ਮੇਰਾ ਰਿਸ਼ਤਾ ਵੀ ਯਾਦ ਕਰਵਾਇਆ ਸੀ। ਤੂੰ ਕਿਸੇ ਵੇਲੇ ਆ ਕੇ ਬਬਲੂ ਨੂੰ ਤਾਂ ਮਿਲਾ ਜਾ ਸਾਨੂੰ, ਅਸੀਂ ਤਾਂ ਹੁਣ ਬਬਲੂ ਚੋਂ ਹੀ ਸੁਖਦੇਵ ਨੂੰ ਵੇਖਣਾ।
ਉਸ ਦੀ ਗੱਲ ਸੁਣ ਕੇ ਮੈਨੂੰ ਉਹਨਾਂ ਦੋਵਾਂ ਤੇ ਤਰਸ ਵੀ ਆਇਆ। ਸੋਚਿਆ, ਇਹਨਾਂ ਦਾ ਕੀ ਕਸੂਰ? ਬੇਬੇ ਬਾਪੂ ਨੇ ਤਾਂ ਹਮੇਸ਼ਾ ਮੈਨੂੰ ਧੀ ਹੀ ਸਮਝਿਆ। ਬੇਬੇ ਦੇ ਫੋਨ ਤੋਂ ਬਾਅਦ ਸਾਰੀ ਰਾਤ ਮੈਨੂੰ ਉੱਬਲ ਚਿੱਤੀ ਜਿਹੀ ਰਹੀ ਤੇ ਸਵੇਰ ਹੁੰਦਿਆਂ ਹੀ ਮੈਂ ਬਬਲੂ ਨੂੰ ਮੋਢੇ ਨਾਲ ਲਾ ਕੇ ਸਹੁਰੇ ਪਿੰਡ ਜਾਣ ਵਾਲੀ ਪਹਿਲੀ ਬੱਸ ਜਾ ਫੜੀ। ਘਰ ਵਿੱਚ ਹੋਰ ਤਾਂ ਸਾਰਾ ਕੁਝ ਪਹਿਲਾਂ ਵਾਲੀ ਤੋਰ ਹੀ ਤੁਰਦਾ ਦਿਸਿਆ, ਪਰ ਗੁਰਮੇਲ ਹੁਣ ਪਹਿਲਾਂ ਨਾਲੋਂ ਬਦਲਿਆ ਬਦਲਿਆ ਵਿਖਾਈ ਦੇ ਰਿਹਾ ਸੀ। ਉਸਨੇ ਬਬਲੂ ਨੂੰ ਤਾਂ ਗੋਦੀ ਚੁੱਕ ਕੇ ਪਿਆਰ ਦਿੱਤਾ, ਪਰ ਮੇਰੇ ਨਾਲ ਅੱਖ ਵੀ ਨਾ ਮਿਲਾਈ। ਉਸ ਦਾ ਇਸ ਤਰ੍ਹਾਂ ਕਰਨਾ ਮੈਨੂੰ ਅਜੀਬ ਜਿਹਾ ਲੱਗਾ। ਬੇਬੇ ਨੇ ਬਾਅਦ ਵਿੱਚ ਮੈਨੂੰ ਦੱਸਿਆ ਕਿ ਹੁਣ ਉਸਨੇ ਸੰਤਾਂ ਦੇ ਡੇਰੇ ਜਾਣਾ ਵੀ ਛੱਡ ਦਿੱਤਾ ਸੀ। ਜ਼ੋਰ ਪਾ ਕੇ ਦੋ ਦਿਨ ਬੇਬੇ ਨੇ ਮੈਨੂੰ ਵਾਪਸ ਨਾ ਜਾਣ ਦਿੱਤਾ। ਮੈਂ ਅਜੇ ਸਹੁਰੇ ਘਰ ਹੀ ਸਾਂ ਕਿ ਉਹ ਘਟਨਾ ਵਾਪਰ ਗਈ ਜਿਸ ਦਾ ਸਾਨੂੰ ਕਿਸੇ ਨੂੰ ਕਿਆਸ ਵੀ ਨਹੀਂ ਸੀ। ਖੇਤ ਕਣਕ ਦੀ ਵਾਢੀ ਹੋ ਰਹੀ ਸੀ ਤੇ ਗੁਰਮੇਲ ਕੰਬਾਈਨ ਵਾਲਿਆਂ ਲਈ ਘਰੋਂ ਚਾਹ ਲੈ ਕੇ ਗਿਆ ਸੀ। ਹੁਣ ਉਹ ਬਿਨਾਂ ਹਥਿਆਰ ਤੋਂ ਬਾਹਰ ਨਹੀਂ ਸੀ ਜਾਂਦਾ। ਭਾਵੇਂ ਕੇਸ ਦੇ ਚੱਲਦਿਆਂ ਅਦਾਲਤ ਵੱਲੋਂ ਜੈਲੇ ਦੀ ਜ਼ਬਤ ਹੋਈ ਲਾਇਸੈਂਸੀ ਬੰਦੂਕ ਉਸ ਨੂੰ ਅਜੇ ਵਾਪਸ ਨਹੀਂ ਮਿਲੀ ਸੀ, ਫਿਰ ਵੀ ਬਾਪੂ ਤੇ ਗੁਰਮੇਲ ਅਵੇਸਲੇ ਨਹੀਂ ਸਨ। ਉਹ ਚਾਹ ਦੇ ਕੇ ਘਰ ਵਾਪਸ ਆ ਰਿਹਾ ਸੀ ਕਿ ਕਰੀਰਾਂ ਵਾਲੇ ਰਾਹ ਕੋਲ ਜੈਲੇ ਤੇ ਉਸ ਦੇ ਦੋ ਯਾਰਾਂ ਦੀ ਭੂਤਰੀ ਜੁੰਡਲੀ ਸ਼ਰਾਬੀ ਹਾਲਤ ਵਿੱਚ ਟੱਕਰ ਪਈ। ਜਾਂਦਾ ਬਈ ਸਰਦਾਰ ਸੁਖਦੇਵ ਸਿੰਘ ਦਾ ਛੋਟਾ ਭਰਾ, ਰਸਤਾ ਦਿਓ ਬਈ ਸਰਦਾਰ ਸਾਹਿਬ ਨੂੰ। ਜੈਲੇ ਦੇ ਸ਼ਰਾਬੀ ਯਾਰ ਨੇ ਗੱਲ ਰੜਕਾਈ। ਉਹ ਇਹਨੇ ਕੀ ਫੰਨੂ ਖੋਹਣੇ ਆਪਣਾ, ਇਹ ਤਾਂ ਆਪ ਵਿਚਾਰਾ ਸੰਤਾਂ ਦੇ ਡੇਰੇ ਭੁੱਲ ਬਖਸ਼ਾਉਣ ਚੱਲਿਆ। ਜੈਲੇ ਨੇ ਬਲਦੀ ਤੇ ਤੇਲ ਪਾਇਆ। ਖੜ ਜੋ ਥੋਡੀ ਵੱਡੇ ਸੂਰਮਿਆਂ ਦੀ। ਤਾਜ਼ੇ ਤਿੱਖੇ ਕੀਤੇ ਗੰਡਾਸੇ ਦਾ ਸਿੱਧਾ ਵਾਰ ਗੁਰਮੇਲ ਨੇ ਜੈਲੇ ਦੀ ਲੱਤ ਤੇ ਕੀਤਾ। ਪਤਾ ਨਹੀਂ ਉਸ ਵਿੱਚ ਇੰਨਾ ਜੋਸ਼ ਕਿੱਥੋਂ ਆ ਗਿਆ ਸੀ। ਜੈਲੇ ਦੇ ਸੰਭਲਣ ਤੋਂ ਪਹਿਲਾਂ ਹੀ ਉਸ ਦੀ ਸੱਜੀ ਲੱਤ ਉਸ ਦੇ ਸਰੀਰ ਤੋਂ ਵੱਖ ਹੋ ਕੇ ਧਰਤੀ ਤੇ ਤੜਫ ਰਹੀ ਸੀ। ਜੈਲੇ ਦੀਆਂ ਚੀਕਾਂ ਦੂਰ ਦੁਰਾਡੇ ਤੱਕ ਫੈਲ ਗਈਆਂ ਸਨ। ਉਸ ਦੇ ਸ਼ਰਾਬੀ ਯਾਰ ਪਤਾ ਨਹੀਂ ਕਿਹੜੇ ਵੇਲੇ ਪੱਤਰਾ ਵਾਚ ਗਏ ਸਨ। ਜੇ ਮੇਰੇ ਤੇ ਘਰ ਦੀਆਂ ਕੋਈ ਜ਼ਿੰਮੇਵਾਰੀਆਂ ਨਾ ਹੁੰਦੀਆਂ ਤਾਂ ਮੇਰਾ ਵਾਰ ਤੇਰੀ ਗਰਦਨ ਤੇ ਹੋਣਾ ਸੀ। ਹੁਣ ਦੂਜਾ ਮੌਕਾ ਨਾ ਦੇਈਂ ਮੈਨੂੰ। ਗੁਰਮੇਲ ਇਹ ਕਹਿ ਕੇ ਜੈਲੇ ਨੂੰ ਉੱਥੇ ਹੀ ਤੜਫਦਾ ਛੱਡ ਕੇ ਪਿੰਡ ਵੱਲ ਤੁਰ ਪਿਆ ਸੀ। ਪੁਲਿਸ ਇੱਕ ਵਾਰ ਫਿਰ ਪਿੰਡ ਆਈ ਤੇ ਜੈਲੇ ਦੇ ਬਿਆਨ ਤੇ ਗੁਰਮੇਲ ਨੂੰ ਫੜ ਕੇ ਥਾਣੇ ਲੈ ਗਈ। ਇੱਕ ਵਾਰੀ ਫਿਰ ਸਾਡੇ ਸਾਰਿਆਂ ਦੇ ਭਾਅ ਦੀ ਬਣ ਗਈ। ਪਰ ਜਦੋਂ ਬਿਪਤਾ ਪੈ ਹੀ ਗਈ ਸੀ ਤਾਂ ਸੰਭਲਣਾ ਵੀ ਪੈਣਾ ਸੀ। ਇਸ ਵਾਰ ਜੋਧਪੁਰ ਵਾਲੇ ਪ੍ਰਾਹੁਣੇ ਨੇ ਨਵੇਂ ਆਏ ਥਾਣੇਦਾਰ ਨਾਲ ਕੋਈ ਦੂਰ ਦੀ ਰਿਸ਼ਤੇਦਾਰੀ ਕੱਢ ਲਈ ਸੀ। ਥਾਣੇਦਾਰ ਨੇ ਕੇਸ ਨਰਮ ਬਣਾਉਣ ਲਈ ਦੋ ਲੱਖ ਦੀ ਮੰਗ ਕੀਤੀ, ਜਿਸ ਦਾ ਫੈਸਲਾ ਡੇਢ ਲੱਖ ਵਿੱਚ ਹੋ ਗਿਆ।
ਹਵਾਲਾਤ ਤੋਂ ਪੁਲਿਸ ਦੇ ਪਹਿਰੇ ਵਿੱਚ ਗੁਰਮੇਲ ਨੂੰ ਜੱਜ ਦੀ ਕਚਹਿਰੀ ਵਿੱਚ ਲਿਆਂਦਾ ਗਿਆ। ਬਾਪੂ, ਬੇਬੇ, ਦੋਵੇਂ ਪ੍ਰਾਹੁਣੇ ਤੇ ਮੈਂ ਉਸ ਦੇ ਉੱਥੇ ਆਉਣ ਤੋਂ ਪਹਿਲਾਂ ਹੀ ਪਹੁੰਚ ਗਏ ਸਾਂ। ਗੁਰਮੇਲ ਦੇ ਹੱਥ ਕੜੀ ਲੱਗੀ ਹੋਈ ਸੀ, ਜਿਸ ਦੀ ਜੰਜੀਰ ਇੱਕ ਸਿਪਾਹੀ ਦੇ ਹੱਥ ਵਿੱਚ ਸੀ। ਗੁਰਮੇਲ ਸਾਡੇ ਕੋਲ ਆਇਆ ਤਾਂ ਪਤਾ ਨਹੀਂ ਕਿਵੇਂ ਜ਼ਿੰਦਗੀ ਵਿੱਚ ਪਹਿਲੀ ਵਾਰ ਪਿਆਰ ਭਰੀ ਤੱਕਣੀ ਨਾਲ ਉਸ ਵੱਲ ਤੱਕਦਿਆਂ ਮੈਥੋਂ ਕਹਿ ਹੋ ਗਿਆ, ਬਾਪੂ, ਭਾਵੇਂ ਬਬਲੂ ਦੇ ਹਿੱਸੇ ਦੀ ਸਾਰੀ ਜ਼ਮੀਨ ਲੱਗ ਜੇ, ਸਾਰੇ ਵਕੀਲ ਗੰਢ ਲਵੋ, ਤੁਹਾਡਾ ਛੋਟਾ ਪੁੱਤ ਬਰੀ ਹੋਣਾ ਚਾਹੀਦਾ। ਗੁਰਮੇਲ ਨੇ ਵੀ ਹੈਰਾਨੀ ਨਾਲ ਮੇਰੇ ਵੱਲ ਵੇਖਿਆ। ਬਾਪੂ, ਬੇਬੇ ਤੇ ਪ੍ਰਾਹੁਣੇ ਵੀ ਮੇਰੇ ਇਸ ਨਵੇਂ ਵਿਵਹਾਰ ਤੇ ਅਚੰਭਿਤ ਜਿਹੇ ਹੋਏ ਖਲੋਤੇ ਸਨ, ਪਰ ਉਹ ਆਪਣੀ ਉਮਰ ਦੀ ਸਿਆਣਪ ਵਰਤਦਿਆਂ ਸਾਡੇ ਤੋਂ ਕੁਝ ਦੂਰ ਖਿਸਕ ਗਏ। ਗੁਰਮੇਲ, ਮੈਂ ਤੇਰੀ ਉਡੀਕ ਕਰਾਂਗੀ। ਹੁਣ ਤੂੰ ਸੰਤਾਂ ਦਾ ਚੇਲਾ ਨਹੀਂ, ਨਰ ਬੰਦਾ ਏਂ। ਗੁਰਮੇਲ ਨੇ ਮੇਰੇ ਵੱਲ ਨਜ਼ਰ ਉਠਾਈ। ਮੇਰੀਆਂ ਅੱਖਾਂ ਸ਼ਰਮ ਨਾਲ ਨੀਵੀਆਂ ਪੈ ਗਈਆਂ ਸਨ, ਪਰ ਗੁਰਮੇਲ ਦੀਆਂ ਅੱਖਾਂ ਵਿੱਚ ਮੇਰੀ ਗੱਲ ਸੁਣ ਕੇ ਆਈ ਲਿਸ਼ਕ ਨੇ ਮੇਰੇ ਅੰਦਰ ਠੰਡਕ ਜਿਹੀ ਭਰ ਦਿੱਤੀ ਸੀ। ਸੋ ਇਹ ਸੀ ਕਹਾਣੀ ਨਰ ਬੰਦਾ। ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ। ਚੰਗੀ ਲੱਗੀ ਲਾਈਕ ਵੀ ਕਰਿਓ, ਦੋਸਤਾਂ ਨਾਲ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੇਕਰ ਹਜੇ ਨਹੀਂ ਕੀਤਾ। ਬਾਕੀ ਦੀਆਂ ਕਹਾਣੀਆਂ ਵੀ ਜਾ ਕੇ ਜ਼ਰੂਰ ਜ਼ਰੂਰ ਸੁਣਿਓ, ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।